ਇਹ ਇਵੈਂਟ ਹੈਗਾ ਜੀ, ਇਹਦੇ ਵਿੱਚ ਮੋਟਿਵ ਜਿਹੜਾ ਹੈਗਾ ਆ ਕਿ ਲੋਕਾਂ ਨੂੰ ਛੁੱਟੀ ਵਾਲੇ ਦਿਨ ਛੁੱਟੀ ਨਾ ਸਮਝ ਕੇ ਜੇ ਆਪਾਂ ਆਪਣੇ ਵਾਸਤੇ, ਆਪਣੀ ਹੈਲਥ ਵਾਸਤੇ ਸਵੇਰੇ ਉੱਠ ਕੇ ਐਕਸਰਸਾਈਜ਼ ਕਰ ਲਈਏ, ਸਾਈਕਲਿੰਗ ਕਰ ਲਈਏ, it will help us long way. I always say, eat good, eat healthy, stay healthy.
ਅੱਜ ਕੱਲ੍ਹ ਦਾ ਜਿਹੜਾ ਯੂਥ ਹੈ, ਡਰੱਗਸ ਵੱਲ ਵੱਧ ਰਿਹਾ, ਉਹਦੇ ਬਾਰੇ ਕੀ ਕਹੋਗੇ?
ਸਰ, ਯੂਥ ਪਿਛਲੇ ਵੀਹ ਸਾਲਾਂ ਤੋਂ ਆਪਾਂ ਸੁਣਦੇ ਆ ਰਹੇ ਹਾਂ ਡਰੱਗਸ ਵੱਲ ਜਾ ਰਿਹਾ ਹੈ। ਇਹ ਸ- ਕਿਤੇ ਨਾ ਕਿਤੇ ਸਾਡੀ ਸੁਸਾਇਟੀ ਦੀ, ਪੇਰੈਂਟਸ ਦੀ ਜ਼ਿੰਮੇਵਾਰੀ ਆ ਕਿੱਦਾਂ ਉਹਨਾਂ ਤੇ ਆਪਾਂ ਧਿਆਨ ਰੱਖਣਾ ਆ ਔਰ ਉਹਨਾਂ ਨੂੰ ਉਹਨਾਂ ਦੀ ਐਨਰਜੀ ਨੂੰ ਚੈਨਲਾਈਜ਼ ਕਰਨਾ ਆ, ਔਰ ਇਦਾਂ ਦੇ ਇਵੈਂਟਸ ਵਿੱਚ ਪਾਰਟਿਸਿਪੇਟ ਕਰਕੇ, ਮੈਰਾਥਨ ਵਿੱਚ ਪਾਰਟਿਸਿਪੇਟ ਕਰਕੇ, ਉਹਨਾਂ ਦੀ ਐਨਰਜੀ ਨੂੰ ਚੈਨਲਾਈਜ਼ ਕਰਕੇ ਉਹਨਾਂ ਨੂੰ ਉਹਨਾਂ ਦੀ ਰਾਹ ਨੂੰ ਚੇਂਜ ਕਰਨਾ ਆ ਤਾਂ ਕਿ ਉਹਨਾਂ ਦਾ ਧਿਆਨ ਡਰੱਗਸ ਵੱਲ ਜਾਂ ਹੋਰ ਮਾੜੀ ਚੀਜ਼ਾਂ ਵੱਲ ਨਾ ਜਾ ਕੇ ਆਪਣੀ ਸਿਹਤ ਵੱਲ ਜਾਵੇ। ਔਰ ਅੱਜ ਕੱਲ੍ਹ ਸੀਟੀ ਗਰੁੱਪ ਜਾਂ ਹੋਰ ਅਦਾਰੇ ਵੀ ਜਿਹੜੇ ਮੋਟੀਵੇਟ ਕਰਦੇ ਆ, ਜਿਹੜੇ ਜਿੱਤ ਕੇ ਆਉਂਦੇ ਆ ਯੂਥ ਫੈਸਟੀਵਲਸ ਜਾਂ ਸਪੋਰਟਿੰਗ ਇਵੈਂਟਸ, ਉਹਦੇ ਵਿੱਚ ਜਦੋਂ ਬੱਚਾ ਜਿੱਤਦਾ ਆ, ਉਹਨੂੰ ਬਹੁਤ ਖੁਸ਼ੀ ਹੁੰਦੀ ਆ। ਸੋ ਇਦਾਂ ਦੇ ਇਵੈਂਟਸ ਵੱਲ ਆਪਾਂ ਉਹਨੂੰ ਮੋਟੀਵੇਟ ਕਰੀਏ ਤਾਂ ਕਿ ਉਹ ਡਰੱਗਸ ਤੋਂ ਦੂਰ ਰਹਿਣ।
ਕਮਿਸ਼ਨਰ ਸਾਹਿਬ ਦਾ ਤੁਹਾਨੂੰ ਸਹਿਯੋਗ ਮਿਲਿਆ, ਕਿੱਦਾਂ ਮਿਲਿਆ?
ਪਹਿਲੀ ਗੱਲ ਮੈਂ ਦੱਸਣਾ ਚਾਹੂੰਗਾ ਜੀ, ਪ੍ਰਸ਼ਾਸਨ ਦਾ, ਪੁਲਿਸ ਦਾ ਬਹੁਤ ਜ਼ਿਆਦਾ ਇਹਦੇ 'ਚ ਅਮ, ਯੋਗਦਾਨ ਹੁੰਦਾ ਆ। ਉਹ ਪਰਮਿਸ਼ਨਾਂ ਦਿੰਦੇ, ਉਹ ਆਪ ਆਉਂਦੇ, ਏਸੀਪੀ ਸਾਹਿਬ ਆਏ ਹੋਏ ਨੇ ਔਰ ਪ੍ਰਸ਼ਾਸਨ ਨੂੰ ਮੈਂ ਬਹੁਤ thanks ਕਰਦਾ, ਕਾਰਪੋਰੇਸ਼ਨ ਦਾ, ਸਾਰੀ ਪੁਲਿਸ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈ ਔਰ ਪੰਜਾਬ ਸਰਕਾਰ ਇੱਦਾਂ ਦੇ ਇਵੈਂਟਸ ਵਿੱਚ ਸਹਿਯੋਗ ਪਾਉਂਦੀ ਆ। I salute them.
ਆਉਣ ਵਾਲੇ ਟਾਈਮ 'ਚ ਵੀ ਸਿਟੀ ਇਦਾਂ ਦੇ ਐਫਰਟਸ ਕਰਦਾ ਰਹੇ?
ਸਰ, ਇਦਾਂ ਦੇ ਐਫਰਟ ਸਾਲ 'ਚ ਦੋ ਵਾਰ ਹੁੰਦੇ ਆ ਤੇ ਮੈਂ ਚਾਹੁੰਦਾ ਹੁਣ ਚਾਰ ਕਰਾਵਾਂਗੇ। ਮੀਡੀਆ ਦਾ ਬਹੁਤ ਸਹਿਯੋਗ ਰਹਿੰਦਾ ਆ ਕਿਉਂਕਿ ਇਹ ਮੈਸੇਜ ਸਪਰੈਡ ਹੋਣਾ ਬਹੁਤ ਜ਼ਰੂਰੀ ਹੈ ਔਰ ਮੀਡੀਆ ਦਾ ਮੇਰੇ ਦਿਲੋਂ ਬਹੁਤ thanks. Thank you.
ਜਿਹੜਾ ਵਾਓ ਹੈ, ਇੱਕ ਇਵੈਂਟ ਹੀ ਨਹੀਂ ਹੈ, ਇੱਕ ਵਧੀਆ ਜ਼ਿੰਦਗੀ ਜੀਣ ਦਾ ਇੱਕ ਸਾਧਨ ਹੈ। ਮੇਨ ਇਹ ਹੈ ਕਿ ਹਰ ਬੰਦਾ ਅੱਛਾ ਖਾ ਕੇ, ਅੱਛਾ ਰਹਿ ਕੇ, ਅੱਛੇ ਕੱਪੜੇ ਪਾ ਕੇ ਜੀਣਾ ਚਾਹੁੰਦਾ ਹੈ। ਮੈਂ ਸਮਝਦਾ ਜੇ ਉਹਨੇ ਕੋਈ ਵੀ ਐਕਸਰਸਾਈਜ਼ ਨਹੀਂ ਕੀਤੀ ਜਾਂ ਸਵੇਰ ਦੀ ਸੈਰ ਨਹੀਂ ਕੀਤੀ ਜਾਂ ਸਵੇਰੇ ਉੱਠਣਾ ਸ਼ੁਰੂ ਨਹੀਂ ਕੀਤਾ, ਮੈਂ ਸਮਝਦਾ ਕਿ ਅੱਧੇ ਬੰਦੇ ਜਿਹੜੇ ਹੈ ਉਹ ਹਸਪਤਾਲਾਂ ਦੇ ਚੱਕਰ ਲਾਉਂਦੇ ਰਹਿੰਦੇ ਆ। ਮੈਂ ਛਿਆਸੀ ਈਅਰ ਓਲਡ ਹਾਂ। ਮੈਂ ਸਮਝਦਾ, ਮੈਂ ਸਾਢੇ ਕੁ ਚਾਰ ਵਜੇ ਉੱਠਦਾ, ਮੈਂ ਆਪਣਾ ਐਕਸਰਸਾਈਜ਼, ਸੈਰ, ਫਿਰ ਮੇਰਾ ਟ੍ਰੇਨਰ ਆ ਜਾਂਦਾ, ਮੈਂ ਐਕਸਰਸਾਈਜ਼ ਕਰਦਾ। ਅੱਜ ਵਾਓ ਜਿਹੜਾ ਜਿਹੜਾ ਕਿ ਅਸੀਂ ਸਾਲ 'ਚ ਦੋ ਵਾਰੀ ਕਰਾਈਦਾ, ਪਰਿੰਦੇ ਸੀਟੀ ਗਰੁੱਪ ਤੇ ਪਰਿੰਦੇ ਮਿਲ ਕੇ ਕਰਾਉਂਦੇ ਆ। ਮਿਸਟਰ ਰਾਜਨ ਸਿਆਲ, ਜਿਹਨੂੰ ਕਿ ਤੁਸੀਂ ਦੇਖ ਰਹੇ ਜੇ ਜਿਹਨੂੰ ਤੁਸੀਂ ਦੇਖ ਰਹੇ ਜੇ ਆਪਣਾ ਰਾਜਨ ਸਿਆਲ, ਤੇ ਜਿਹੜਾ ਸੀਟੀ ਗਰੁੱਪ ਹੈ ਬ- ਕਈ ਸਾਲਾਂ ਤੋਂ ਇਹ ਇਵੈਂਟ ਕਰ ਰਿਹਾ ਹੈ। ਤੇ ਇਹੀ ਹੁੰਦਾ ਕਿ ਬੱਚਿਆਂ ਨੂੰ, ਵੱਡਿਆਂ ਨੂੰ ਸਵੇਰੇ ਉੱਠਣ ਦਾ ਇੱਕ ਬਹਾਨਾ ਮਿਲ ਜਾਵੇ, ਫਿਰ ਉਹਦਾ ਨਾ ਇੱਕ ਇਹ ਰੂਟੀਨ ਬਣ ਜਾਏ ਕਿ ਉਹ ਅੱਗੋਂ ਤੋਂ ਸਵੇਰੇ ਉੱਠੇ, ਸੈਰ ਕਰੇ, ਐਕਸਰਸਾਈਜ਼ ਕਰੇ, ਜਿਮ ਜਾਣਾ ਜਿਮ ਜਾਏ, ਤੇ ਉਹਦੀ ਜ਼ਿੰਦਗੀ ਜਿਹੜੀ ਹੈ ਨਾ ਇੱਕ ਸਵਰ ਜਾਂਦੀ ਆ, ਬਿਮਾਰੀਆਂ ਨੇੜੇ ਨਹੀਂ ਆਉਂਦੀਆਂ। ਮੈਂ ਸਾਰਿਆਂ ਨੂੰ ਕਹਾਂਗਾ, ਇਹ ਜਿੰਨੀ ਵੀ ਮਰਜ਼ੀ ਹੋਵੇ, ਇੱਕ ਲਫ਼ਜ਼ ਹੈ ਮੇਰਾ कि लोग कहते हैं वक्त कम है, मैं कहता हूँ अभी भी वक्त है। वक्त बेशक कम है पर वक्त है, अगर आप आगे बढ़ना चाहते हैं तो बढ़ सकते हैं। सुबह उठिए, सैर कीजिए, डांस कीजिए, जिम जाइए और अपने लोगों को हंसाइए और हंसिए। Thank you very much.
ਜਿਹੜਾ ਸਰ ਇੱਦਾਂ ਯੂਥ ਹੈਗਾ ਨਸ਼ੇ 'ਚ ਜਾ ਰਿਹਾ, ਉਹਦੇ ਉਹਨੂੰ ਕੀ ਮੈਸੇਜ ਦਓਗੇ?
ਹਾਂਜੀ, ਜਿਹੜਾ ਤੁਸੀਂ ਗੱਲ ਕਹਿੰਦੇ ਜੇ ਨਾ ਨਸ਼ਿਆਂ 'ਚ, ਇਹਦੇ ਲਈ ਤੁਹਾਡੇ ਸਾਡੇ ਜਿਹੜੇ ਕਿ ਬੰਦੇ ਜਾਂ ਮਾਂ ਪਿਓ ਨਸ਼ੇ ਤੋਂ ਦੂਰ ਨੇ, ਉਹ ਆਪਣੇ ਬੱਚਿਆਂ ਨੂੰ ਕਾਉਂਸਲਿੰਗ ਕਰਨ, ਠੀਕ ਹੈ, ਔਰ ਕਾਉਂਸਲਿੰਗ ਕਰਨ ਤੋਂ ਬਾਅਦ ਉਹਨਾਂ ਨੂੰ ਚੰਗੇ ਚੰਗੇ ਬੰਦਿਆਂ ਦੀ ਉਹਦੀ ਸੰਗਤ ਬਣਾਉਣ। ਚੰਗੇ ਬੰਦਿਆਂ ਦੀ ਸੰਗਤ ਨਾਲ ਹੀ ਠੀਕ ਹੋ ਸਕੇਗਾ, ਅਦਰਵਾਈਜ਼ ਨਹੀਂ ਠੀਕ ਹੋ ਜਾਏਗਾ। ਹਮੇਸ਼ਾ ਸੰਗਤ ਹੀ ਤੁਹਾਨੂੰ ਡੋਬਦੀ ਹੈ ਤੇ ਸੰਗਤ ਹੀ ਤਾਰਦੀ ਹੈ।
ਆਉਣ ਵਾਲੇ ਟਾਈਮ 'ਚ ਵੀ ਸਿਟੀ ਇੱਦਾਂ ਦੇ ਐਫਰਟਸ ਕਰਦਾ ਰਹੇਗਾ?
ਹਾਂਜੀ, ਇਸ ਤੋਂ ਵਧਾਏਗਾ ਜੀ। ਅਸੀਂ ਅੱਗੇ ਵੀ ਵਧਾਉਂਦੇ ਰਹੇ ਹਾਂ, ਨਵੀਂ ਤੋਂ ਨਵੀਂ ਚੀਜ਼ ਅਸੀਂ ਲਿਆਉਂਦੇ ਹਾਂ। ਅਸੀਂ ਇਹ ਚਾਹੁੰਦੇ ਹਾਂ ਵੀ ਕੋਈ ਵੀ ਜਿਹੜੇ ਵੀ ਬੰਦੇ ਨੂੰ ਕੋਈ ਗਲਤ ਆਦਤਾਂ ਪਈਆਂ ਨੇ, ਉਹ ਠੀਕ ਹੋ ਸਕਣ। ਬੇਸ਼ੱਕ ਉਹ ਐਜੂਕੇਸ਼ਨ ਹੈ, ਬੇਸ਼ੱਕ ਉਹ ਸਵੇਰੇ ਉੱਠਣਾ ਵਾ, ਤੇ ਤੁਹਾਡੀ ਸਿਹਤ ਵੀ ਠੀਕ ਰਵੇ ਤੇ ਤੁਸੀਂ ਅੱਗੇ ਵੀ ਵਧੋ ਤੇ ਤੁਹਾਡੇ ਖਿਆਲਾਤ ਖਿਆਲਾਤ ਵੀ ਵਧੀਆ ਹੋਣ।